ਲਓ ਜੀ ਬਾਈ, ਅੱਜ ਬਹੁਤ ਵੱਡਾ ਹਾਦਸਾ ਹੋ ਜਾਣਾ ਸੀਗਾ। ਆਪਣੀ ਆਹ ਟਰਾਲੀ ਡਿੱਗ ਜਾਣੀ ਸੀਗੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਤੇ ਕਿਹੜਾ ਗੁੱਲਾ ਮੂਹਰੇ ਆਇਆ ਪਿਆ। ਇਹਦਾ ਕਿਹੜਾ ਦਿਖਾਉਣਾ ਤੁਹਾਨੂੰ ਥੱਲੋਂ। ਆਹ ਦੇਖੋ, ਇਹਦਾ ਕਿਹੜਾ ਜੈਗਨਟ ਲੈ ਟੁੱਟਿਆ ਪਿਆ। ਸਾਨੂੰ ਤਾਂ ਸੋਕਾ ਟਰਾਲੀ ਜੇ ਉਹ ਸੀ ਕਿਲੇ ਤੇਲ ਹੀ ਲਿਆਇਆ ਸੀ ਮੈਂ। ਹੁਣ ਤੁਹਾਨੂੰ ਦਿਖਾਉਣਾ, ਇੱਕ ਮਿੰਟ, ਇੱਕ ਮਿੰਟ। ਹੁਣ ਗੁੱਲਾ ਕਰਤਾ ਮੂਹਰੇ। ਆਹ ਦੇਖੋ, ਲੈ ਲੈ, ਆ ਜਮਾਂ ਹੀ ਟੁੱਟ ਗਈ। ਇਹਦੀ ਵੈਲਡਿੰਗ ਪਹਿਲਾਂ ਹੋਈ ਵੀ ਸੀਗੀ। ਲੈ, ਜੈਗਨਟ ਤਾਂ ਹੈਗਾ ਇਹਦੇ ਵਿੱਚ, ਉਹਦੇ ਵੈਲਡਿੰਗ ਸੀ ਟੁੱਟ ਗਈ। ਸੋਕਾ ਜੀ ਇਹ ਆਲੂ ਦੀ ਗੱਲ ਸੀਗੀ ਭਰੀ ਹੋਈ। ਤੇ ਆਹ ਤਾਂ ਸੋਕਾ ਤੇਲ ਹੀ ਲਿਆਏ ਸੀਗੇ ਮਸ਼ੀਨ 'ਚ ਪਾਉਣ ਨੂੰ। ਆਹ ਦੇਖੋ, ਤੇ ਆਹ ਮਸ਼ੀਨ ਖੜੀ ਆ। ਤੇ ਉਰੇ ਆ ਕੇ ਦੇਖਿਆ ਤੇ ਰਾਹ 'ਚ ਵੀ ਦੇਖ ਲਿਆ ਸੀ ਮੈਂ, ਤੇ ਮੈਂ ਹੌਲੀ ਹੌਲੀ ਲੈ ਕੇ ਆਇਆ। ਤੇ ਆਹ ਤੁਸੀਂ ਦੇਖ ਲਓ, ਬਹੁਤ ਵੱਡਾ ਹਾਦਸਾ ਹੋਣਾ ਹਟ ਗਿਆ। ਤੇ ਹੁਣ ਜੇ ਚੌਲ ਹੀ ਵੱਢਣੇ ਸੀਗੇ, ਤੇ ਚੌਲ ਵੱਢ ਦਿੰਦੇ, ਟਰਾਲੀ ਡਿੱਗ ਜਾਂਦੀ, ਬਹੁਤ ਔਖਾ ਹੋ ਜਾਣਾ ਸੀਗਾ। ਤੇ ਚਲੋ ਬਸ ਹੁਣ ਆਪਾਂ ਵੈਲਡਿੰਗ ਕਰਾਉਣ ਚੱਲਾਂਗੇ ਇਹਨੂੰ ਸੁੱਖੂ ਦੇ। ਤੇ ਚਲੋ ਫਿਰ ਆ ਜਾਓ। ਤੇ ਲਓ ਜੀ, ਹੁਣ ਮਸ਼ੀਨ 'ਚ ਤੇਲ ਪਾ ਕੇ ਨਾ, ਫਿਰ ਆਪਾਂ ਚੱਲਾਂਗੇ ਟਰਾਲੀ ਦਾ ਕੰਮ ਜਿਹਾ ਕਰਾਉਣਾ। ਤੇ ਆ ਜਾਓ। ਤੇ ਆਹ ਤੁਸੀਂ ਦੇਖ ਸਕਦੇ ਹੋ, ਲੋ ਦੇਖੋ, ਇੱਕ ਪੰਗਾ ਹੀ ਹੋਰ ਪੈ ਗਿਆ, ਲਾਈਟ ਹੈ ਨਹੀਂ ਪਿੰਡ 'ਚ। ਹੁਣ ਦੇਖਦੇ ਹਾਂ ਕੀ ਹੁੰਦਾ, ਫੋਨ ਲਾਉਂਦੇ ਨੇਗੇ ਦੂਜੀ ਟਰਾਲੀ ਨੂੰ ਤੇ ਦੱਸਦਾ ਤੁਹਾਨੂੰ। ਤੇ ਲਓ ਜੀ ਬਾਈ, ਦੇਖ ਸਕਦੇ ਹੋ ਆ ਮੁੱਲ ਵਾਲੀ ਬਾਤ। ਤੇ ਹੁਣ ਆਪਾਂ ਸੁੱਖੂ ਦੇ ਖੜਾਏ ਹੋਣੀ ਆ। ਤੇ ਹੁਣ ਚੌਲ ਭਲਾ ਵੱਢਣੇ ਸੀਗੇ, ਹੁਣ ਵੱਢਣੇ ਨਹੀਂ ਹੈਗੇ। ਤੇ ਚਲੋ ਬਸ ਹੁਣ ਖੜਾਏ ਹੁੰਨੇ ਆ। ਤੇ ਆ ਜਾਓ। ਲਓ ਜੀ, ਕਹਿੰਦੇ ਜੀ ਹੁਣ ਲੱਗਿਆ ਆਪਣਾ ਨੰਬਰ, ਤੇ ਹੁਣ ਇਹਨੂੰ ਕਰਦੇ ਆ ਲੋਡ ਕਰਾਉਣੇ ਮਤਲਬ। ਤੇ ਸੁੱਖੂ ਆ ਗਿਆ ਜੀ। ਹੁਣ ਆਪਾਂ ਨਟ ਖੋਲਦੇ ਆ, ਤੇ ਚਲੋ ਨਟ ਖੋਲ ਕੇ ਫਿਰ ਕਰਦੇ ਆ ਇਹਦਾ ਕੰਮ। ਫਿਰ ਦੇਖਾਂਗੇ ਵੀ ਕੀ ਇਲਾਜ ਹੁੰਦਾ। ਲਓ ਜੀ ਬਈ, ਟਰਾਲੀ ਕਰਾ ਲਈ ਆਪਾਂ ਨੇ ਲੋਡ। ਆਹ ਦੇਖ ਸਕਦੇ ਵੈਲਡਿੰਗ ਕਰਾਉਣੀ ਆਪਾਂ। ਤੇ ਬਸ ਹੁਣ ਆਪਾਂ ਹੋਲੈਂਡ ਮਗਰ ਮਾਚਰ ਪਾਉਣੇ ਆ, ਤੇ ਅੱਜ ਮਾਚਰ ਫੇਰਦੇ ਆ ਤੇ ਤੁਹਾਨੂੰ ਦਿਖਾਉਣੇ ਆ। ਤੇ ਆ ਜਾਓ। ਤੇ ਲਓ ਜੀ, ਆਪਾਂ ਘਰੋਂ ਤੁਰ ਪਏ ਆ ਬਾਈ। ਅੱਜ ਪਾਇਆ ਫੇਰ ਮਾਚਰ ਆਪਾਂ ਨੇ, ਜੋ ਕਿ ਤੁਸੀਂ ਕੱਲ੍ਹ ਵਾਲਾ ਵਲੌਗ 'ਚ ਦੇਖਿਆ ਹੋਣਾ ਵਾ ਆਪਣੇ 'ਚ, ਜੋ ਕਿ ਆਪਾਂ 26 ਚੌਲ ਵੱਢੇ ਸੀਗੇ। ਤੇ ਅੱਜ ਉੱਥੇ ਆਪਾਂ ਮਾਚਰ ਮਾਰਨ ਜਾਣਾ ਵਾ, ਤੇ ਜਾ ਕੇ ਤੁਹਾਨੂੰ ਖੱਤਾ ਦਿਖਾਉਣੇ ਆ ਕਿਵੇਂ ਦਾ ਵਾ। ਤੇ ਆ ਜਾਓ। ਤੇ ਲਓ ਜੀ ਬਈ, ਪਹੁੰਚ ਗਏ ਆਪਾਂ ਖੱਤੇ 'ਚ, ਜਿੱਥੇ ਆਪਾਂ ਕੱਲ੍ਹ ਫਿਰ ਉਹ ਜੀਰੀ ਵੱਢੀ ਸੀਗੀ। ਤੇ ਚਲੋ ਹੁਣ ਮਾਚਰ ਫੇਰਦੇ ਆ, ਤੇ ਆ ਜਾਓ। ਤੇ ਲਓ ਜੀ ਬਈ, ਇਹ ਵੀ ਲੱਗ ਕੇ ਮਾਚਰ ਫੇਰਨ। ਤੇ ਲਓ ਜੀ ਬਾਈ, ਸਾਰੇ ਕਿਤੇ ਫੇਰਤਾ ਵੀਰੋ ਮਾਚਰ। ਤੇ ਬਾਈ ਆਪਾਂ ਨੂੰ ਵੀ ਟਾਈਮ ਲੱਗਦਾ, 2.5 ਘੰਟੇ ਲੱਗ ਗਿਆ ਯਾਰ। ਤੇ ਮਗੇ ਰੂਟਾਵੇਟਰ ਚੱਲਦੇ ਦੇਖ ਸਕਦੇ ਹੋ, ਉਹ ਦੇਖੋ। ਤੇ ਹੁਣ ਨਾਲ ਹੀ ਆਪਾਂ ਪਲਾਉ ਲੈ ਕੇ ਆਉਣੇ ਹੁਣ, ਪਲਾਉ ਦੇ ਨਾਲ ਦੀ ਨਾਲ ਹੀ ਆਪਾਂ ਖੱਤਾ ਤਿਆਰ ਕਰ ਦੇਣਾ ਆਲੂਆਂ ਲਈ। ਤੇ ਚਲੋ ਬਸ ਚੱਲਦੇ ਹੁਣ, ਆਹ ਸਾਫ ਸੁਥਰਾ ਕਰ ਲਈਏ ਮਾਚਰ, ਤੇ ਆਪਾਂ ਚੱਲਦੇ ਆ ਘਰ ਨੂੰ ਤੇ ਲੈ ਕੇ ਆਵਾਂਗੇ ਆਪਾਂ ਪਲਾਉ। ਤੇ ਗੱਲ ਆ ਬਾਈ, ਇੰਨਾ ਜ਼ਿਆਦਾ ਗਰਦਾ ਨਾ ਇਹ ਚ, ਆਪਾਂ ਮਾਚਰ ਮਾਰਦੇ ਨਾ, ਬਹੁਤ ਜ਼ਿਆਦਾ ਗਰਦਾ ਯਾਰ। ਚਲੋ ਬਸ ਇਹਨੂੰ ਸਾਫ਼ ਕਰਕੇ ਫਿਰ ਚੱਲਦੇ ਆ ਘਰ ਨੂੰ, ਲੈ ਕੇ ਆਉਂਦੇ ਆ ਪਲਾਉ ਤੇ ਆ ਜਾਓ। ਤੇ ਲਓ ਜੀ, ਹੁਣ ਆਪਾਂ ਵੀਰੇ ਕੱਢ ਰਹੇ 855 ਪਲਾਉ ਨਾਲ, ਤੇ ਹੁਣ ਜਾ ਕੇ ਉੱਥੇ ਪਲਾਉ ਮਾਰਾਂਗੇ। ਤੇ ਲਓ ਜੀ ਬਾਈ, ਸਾਰੇ ਕਿਤੇ ਆਪਣੇ ਪਲਾਉ ਫੇਰਤੇ। ਤੇ ਬਾਈ ਤੁਹਾਨੂੰ ਦਿਖਾ ਨਹੀਂ ਸਕਦਾ, ਹਨੇਰਾ ਹੋ ਗਿਆ। ਸਾਈਡ ਵੀ ਆਪਾਂ ਨੇ ਲਾਤੀ ਆ, ਤੇ ਉੱਧਰ ਜ਼ਿਆਦਾ ਰੂਟਾਮੀਟਰ ਹੈ, ਤੇ ਬਸ ਥੋੜਾ ਮੋਟਾ ਹੀ ਰਹਿ ਗਿਆ ਸਾਈਡ ਹੀ ਇਹਦੀ ਵੀ। ਤੇ ਬਸ ਹੁਣ ਚੱਲਦੇ ਆਪਾਂ ਘਰ ਨੂੰ ਤੇ ਆ ਜਾਓ।